ਪਾਉਣੇ ਤੇ ਦੁਪੱਟਾ ਵੀ ਹੋਰ ਲੈਣਾ ਆਏ ਤਾਂ ਉਹਦੇ।
ਕਿੰਨੀਆਂ ਚੁੰਨੀਆਂ ਸੀਗੀਆਂ?
ਪੰਜਾਹ ਦੁਪੱਟੇ, ਚਾਲੀ ਲੰਮੀਆਂ ਕੁੜਤੀਆਂ।
ਅੱਛਾ, ਜਦੋਂ ਪਾਣੀ ਉਹ ਕਰਨੇ ਆਉਂਦੇ ਫਿਰ ਬਦਲ ਕੇ ਜਾਂਦੇ ਹੈ।
ਹਾਂ, ਇੰਨੇ ਇੰਨੇ ਫੁੱਲ ਹੁੰਦੇ ਲੱਗੇ ਘੱਗਰਿਆਂ ਨੂੰ।
ਸਾਰਾ ਕੁਛ ਆਪੇ ਬਣਾਉਂਦੇ ਹੈ ਬਈ?
ਹਾਂ, ਆਪ ਹੀ। ਆਪ ਹੀ ਦੋਰੇ।
ਨਹੀਂ, ਉਦੋਂ ਮਸ਼ੀਨਾਂ ਹੁੰਦੀਆਂ ਸੀ ਸਿਉਣ ਵਾਲੀਆਂ?
ਮਸ਼ੀਨਾਂ ਸੀਗੇ ਦਰਜੀ, ਘੱਗਰੇ ਉਹੀ ਸੀਂਦੇ ਚੁਟਕੀਆਂ ਵਾਲੇ।
ਅੱਛਾ।
ਫਿਰ ਚੁਟਕੀਆਂ ਬਣਦੀਆਂ, ਕਿੰਨੇ ਕਿੰਨੇ ਦਿਨ ਲੱਗ ਜਾਂਦੇ, ਕੁੜੀਆਂ ਨਾਲ ਲੱਗ ਜਾਂਦੀਆਂ ਚੁਟਕੀਆਂ ਨਾਲ ਘੱਗਰੇ ਪਾਉਣ।
ਹੂੰ।
ਮੇਰਾ ਸੀਗਾ ਵੀ ਹਜੇ ਤੀਕਰ ਵੀ ਪਈ ਹੈ ਝਾਲਰ ਉਹ।
ਹੂੰ।
ਪੱਖਿਆਂ ਦੇ ਲਾਉਂਦੀ ਹੈ, ਲਾਉਂਦੀ ਹੁੰਦੀ ਹੈ।
ਹੂੰ।
ਅਗਲੇ ਕੰਮ ਤਾਂ ਕਰੂੰ ਮੈਂ ਤਾਂ ਕਰੋਸ਼ੀਆ, ਜੇ ਕਿਸੇ ਦੇ ਘਰੇ ਜਾਂਦੀ ਤਾਂ ਵੀ ਕਰੋਸ਼ੀਆ, ਕੁੜੀਆਂ ਨਾਲ ਜਾਂਦੀ ਹੱਥ ਨੇ ਕੁਮਾਰੀ ਹੁੰਦੀ ਬਾਹਰ, ਮੇਰੇ ਹੱਥ 'ਚ ਕਰੋਸ਼ੀਆ ਹੁੰਦਾ। ਬਸ ਬੁਣਦੀ ਤੁਰੀ ਜਾਂਦੀ, ਆਂਦੀਆਂ ਇਹ ਨਹੀਂ ਵਿਹਲੀ ਖੜ੍ਹਦੇ ਦਿੰਦੀਆਂ। ਜੇ ਕਿਸੇ ਦੇ ਕੰਮ ਧੰਦੇ ਜਾਣਾ ਕੁੜੀ ਨੂੰ, ਕਿਸੇ ਦੇ ਘਰੇ, ਫੇਰ ਵੀ ਕਰੋਸ਼ੀਆ ਹੱਥ 'ਚ
ਹੂੰ। ਹੂੰ।
ਬੁਣਦੀ ਤੁਰੀ ਜਾਂਦੀ। ਠੀਕ ਹੈ।
ਜਦੋਂ ਕਿਸੇ ਰਿਸ਼ਤੇਦਾਰੀ 'ਚ ਜਾਂਦੇ ਸੀ, ਕਾਹਤੇ ਜਾਂਦੇ ਕਿ ਤੁਰ ਕੇ?
ਤੁਰ ਕੇ ਹੀ ਜਾਂਦੇ ਜਾਂ ਗੱਡੀਆਂ 'ਤੇ, ਗੱਡੀ ਹੁੰਦੀ ਹੈ। ਹਾਂ ਹਾਂ, ਇਹ ਤੇ ਹੁੰਦਾ ਨਹੀਂ ਸੀ।
ਰੇਲ ਗੱਡੀ।
ਇੱਥੇ ਵੀ ਹੁਣ ਲੱਗੇ ਦੇਖ, ਥੋੜ੍ਹੇ ਚਿਰ ਦੀ ਬੱਸ ਲੱਗੀ ਹੈ।
ਹੂੰ। ਪਹਿਲਾਂ ਤੁਰ ਕੇ ਆਉਂਦੇ ਤੁਸੀਂ?
ਹਾਂ। ਘੋੜੇ 'ਤੇ।
ਇੰਨੀ ਦੂਰੋਂ?
ਹਾਂ, ਆ ਤੜਕ ਸਾਰਾ ਕੰਮ ਕਰਕੇ ਜਾਂਦੀ, ਆ ਕੇ ਕਰਦੀ, ਤੁਰ ਕੇ ਜਾਂਦੀ, ਜਵਾਕ ਵੀ ਨਾਲ ਹੀ ਹੁੰਦੇ।
ਹੂੰ।
ਕਰਕੇ ਜਾਂਦੀ ਤੇ ਕਰਕੇ ਆਉਂਦੀ। ਲੈ।